ਦੋਹਰਾ। ਜਬ ਸਤਿਗੁਰ ਦੱਖਣ ਪੁੱਜੇ, ਜਾਹਿ ਥੋ ਦਾਦੂ ਦਰਬਾਰ। ਗੁਰੂ ਕਲਗੀਧਰ ਮਹਾਰਾਜ ਜੀ ਨੇ ਖਾਲਸਾ ਜੀ ਜਦੋਂ ਗੁਰੂ ਕੀ ਕਾਸ਼ੀ ਨੂੰ ਵਸਾਇਆ, ਦਮਦਮਾ ਸਾਹਿਬ ਨੂੰ ਵਸਾ ਕੇ ਗੁਰੂ ਕਲਗੀਧਰ ਮਹਾਰਾਜ ਜੀ ਨੇ ਜਦੋਂ ਪੰਜਾਬ ਦੀ ਧਰਤੀ ਨੂੰ ਛੱਡਿਆ ਹੈ ਤੇ ਮਾਰਵਾੜ ਦੇ ਇਲਾਕੇ ਦੇ ਵਿੱਚ ਪੁੱਜੇ ਹਨ। ਜਦੋਂ ਮਾਰਵਾੜ ਦੇ ਜਿਹੜਾ ਰਾਜਸਥਾਨ ਦਾ ਇਲਾਕਾ ਹੈ, ਜੈਪੁਰ ਦੇ ਵਿੱਚ ਇੱਕ ਪਿੰਡ ਹੈ ਜਿਸ ਦਾ ਨਾਮ ਨਰੈਣਾ ਹੈ। 1707 ਦੇ ਵਿੱਚ ਗੁਰੂ ਕਲਗੀਧਰ ਮਹਾਰਾਜ ਜੀ ਜਦ ਇਸ ਪਿੰਡ ਦੇ ਵਿੱਚ ਪੁੱਜੇ ਹਨ, ਡੇਰਾ ਲਾਇਆ ਦੇਖ ਧਾਂਸ, ਸੰਗ ਪੰਜ ਸੱਤ ਸਿੰਘ ਹਜ਼ਾਰ। ਪੰਜਾਬ ਤੋਂ ਚੱਲ ਕੇ ਗੁਰੂ ਕਲਗੀਧਰ ਮਹਾਰਾਜ ਜੀ ਜਦ ਮਾਰਵਾੜ ਰਾਜਸਥਾਨ ਦੀ ਧਰਤੀ ਤੇ ਪੁੱਜੇ ਹਨ, ਪਿੰਡ ਨਰੈਣੇ ਦੇ ਵਿੱਚ ਗੁਰੂ ਕਲਗੀਧਰ ਮਹਾਰਾਜ ਜੀ ਨੇ ਜਦ ਆਪਣਾ ਡੇਰਾ ਲਾਇਆ ਹੈ, ਪੰਜ ਸੱਤ ਸਿੰਘ ਹਜ਼ਾਰਾਂ ਦੀ ਗਿਣਤੀ ਹੋ ਗਈ ਹੈ। ਹੁਣ ਜਿਹੜਾ ਨਰੈਣੇ ਪਿੰਡ ਦੇ ਵਿੱਚ ਖਾਲਸਾ ਜੀ ਗੁਰੂ ਕਲਗੀਧਰ ਨੇ ਜਿੱਥੇ ਡੇਰਾ ਲਾਇਆ, ਉਸ ਦੇ ਪਾਸ ਕਬੀਰ ਪੰਥੀਆਂ ਦੇ ਸਾਧੂਆਂ ਦਾ ਵੀ ਇੱਕ ਡੇਰਾ ਸੀ, ਜਿਸ ਆਸ਼ਰਮ ਨੂੰ ਸੰਤ ਦਾਦੂ ਦੀਨ ਦਿਆਲ ਦਾਸ ਦਾ ਵੀ ਆਸ਼ਰਮ ਆਖਿਆ ਜਾਂਦਾ ਹੈ। ਇਸ ਜਗ੍ਹਾ ਤੇ ਦਾਦੂ ਦੀਨ ਦਿਆਲ ਦਾਸ ਨੇ ਆਪਣਾ ਆਸ਼ਰਮ ਬਣਾਇਆ ਤੇ ਗੁਰੂ ਕਲਗੀਧਰ ਮਹਾਰਾਜ ਜੀ ਜਦੋਂ ਇਸ ਅਸਥਾਨ ਤੇ ਪੁੱਜੇ, ਮਾਰਵਾੜ ਦੀ ਧਰਤੀ ਤੇ ਪਿੰਡ ਨਰੈਣੇ ਤੇ, ਤੇ ਇਹ ਜਿਹੜਾ ਹੁਣ ਕਬੀਰ ਪੰਥੀਆਂ ਦਾ ਆਸ਼ਰਮ ਹੈ, ਇੱਥੇ ਹੁਣ ਮਹੰਤ ਜੈਤ ਰਾਮ ਹੈ। ਗੁਰੂ ਕਲਗੀਧਰ ਜੀ ਜਦ ਇੱਥੇ ਪੁੱਜੇ ਹਨ, ਆਪਣਾ ਡੇਰਾ ਲਾਇਆ ਹੈ, ਪੰਜ ਸੱਤ ਸਿੰਘਾਂ ਦੀ ਸੰਗਤ ਦੀ ਗਿਣਤੀ ਹੋ ਗਈ ਹੈ। ਚੌਪਈ ਵੱਜੈ ਨਗਾਰੇ ਝੂਲੇ ਨਿਸ਼ਾਨ। ਸਿੰਘ ਫਿਰ ਖਾਲਸਾ ਜੀ ਆਪਣੀ ਆਪਣੀ ਡਿਊਟੀਆਂ ਤੇ ਲੱਗ ਗਏ ਹਨ। ਚਮਕੌਰ ਦੀ ਯੁੱਧ ਦੀ ਸਮਾਪਤੀ ਤੋਂ ਬਾਅਦ ਉੱਧਰ ਮੁਕਤਸਰ ਗੁਰੂ ਕਲਗੀਧਰ ਜੀ ਨੇ ਯੁੱਧ ਕੀਤਾ ਹੈ। ਫਿਰ ਮਹਾਰਾਜ ਜੀ ਨੇ ਦਮਦਮਾ ਸਾਹਿਬ ਨੂੰ ਵਸਾਉਣਾ, ਗੁਰੂ ਕੀ ਕਾਸ਼ੀ ਵਸਾਉਣੀ ਤੇ ਫਿਰ ਇੱਧਰ ਜਦ ਮਾਰਵਾੜ ਦੇ ਵਿੱਚ ਆਏ ਹਨ, ਪਿੰਡ ਨਰੈਣੇ ਵਿਖੇ ਡੇਰਾ ਲਾ ਲਿਆ ਹੈ। ਸਿੰਘਾਂ ਦੀ ਗਿਣਤੀ ਜੁੜਨੀ ਸ਼ੁਰੂ ਹੋ ਗਈ ਹੈ, ਸੰਗਤ ਆਉਣ ਲੱਗ ਪਈ ਹੈ। 5-7 ਹਜ਼ਾਰ ਦੀ ਜਦ ਗਿਣਤੀ ਹੋ ਗਈ ਹੈ, ਗੁਰੂ ਸਾਹਿਬ ਦੇ ਸਿੰਘਾਂ ਨੇ ਡਿਊਟੀਆਂ ਸਾਂਭੀਆਂ ਹਨ, ਨਗਾਰੇ ਵਜਾਏ ਹਨ, ਨਿਸ਼ਾਨ ਸਾਹਿਬ ਝੁਲਾ ਦਿੱਤੇ ਹਨ। ਪੜੇ ਬਾਣੀਐ ਕਿਸ ਕਰੈ ਨਾ ਕਾਣ। ਸਿੰਘਾਂ ਨੇ ਖਾਲਸਾ ਜੀ ਉਹੀ ਆਪਣੀ ਰੂਟੀਨ ਫਿਰ ਤੋਂ ਸਾਂਭ ਲਈ ਹੈ ਜੋ ਅਨੰਦਪੁਰ ਸਾਹਿਬ ਦੇ ਵਿੱਚ ਰੌਣਕਾਂ ਸਨ, ਜੋ ਸਿੰਘਾਂ ਦੀ ਰਹਿਤ ਬਹਿਤ ਸੀ ਪੂਰੀ। ਸਿੰਘ ਤੜਕੇ ਉੱਠ ਕੇ ਬਾਣੀ ਪੜ੍ਹਦੇ ਹਨ ਬੜੀ ਉੱਚੀ ਉੱਚੀ ਆਵਾਜ਼ ਦੇ ਵਿੱਚ।
ਤੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਹਨ। ਕਈ ਸਤਿਗੁਰ ਕੇ ਆ ਚਰਨੀ ਪੈਰੈ। ਕਈ ਸੰਗਤਾਂ ਤਾਂ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਆਖਦੀਆਂ ਹਨ, ਮਹਾਰਾਜ ਜੀ, ਸਾਨੂੰ ਆਸ਼ੀਰਵਾਦ ਦਿੱਤਾ ਜਾਵੇ। ਗੁਰੂ ਸਾਹਿਬ ਦੇ ਚਰਨਾਂ ਨੂੰ ਸਪਰਸ਼ ਕਰਕੇ ਮੱਥਾ ਟੇਕਦੇ ਹਨ ਤੇ ਗੁਰੂ ਮਹਾਰਾਜ ਜੀ ਤੋਂ ਆਸ਼ੀਰਵਾਦ ਲੈਂਦੇ ਹਨ। ਲੈ ਸਤਿਗੁਰ ਹੁਕਮ ਕਈ ਡੇਰੋ ਕਰੈ। ਗੁਰੂ ਸਾਹਿਬ ਨੇ ਜਿਵੇਂ ਉੱਥੇ ਪਿੰਡ ਨਰੈਣੇ ਦੀ ਧਰਤੀ ਤੇ ਖਾਲਸਾ ਜੀ ਡੇਰਾ ਲਾਇਆ ਹੈ, ਜਿਵੇਂ ਜਿਵੇਂ ਗੁਰੂ ਸਾਹਿਬ ਨੇ ਸਿੰਘਾਂ ਨੂੰ ਹੁਕਮ ਕੀਤਾ ਹੈ, ਤੰਬੂ ਚਿਣਾਈ ਕਈ ਫੜ ਖੜੈ। ਸਿੰਘਾਂ ਨੇ ਫਿਰ ਕਨਾਤਾਂ ਤੰਬੂ ਲਾ ਦਿੱਤੇ ਹਨ। ਕਈ ਸਿੰਘ ਸ਼ਸਤਰ ਲੈ ਕੇ ਤੰਬੂਆਂ ਦੇ ਬਾਹਰ ਖੜ੍ਹੇ ਹਨ। ਗੁਰੂ ਸਾਹਿਬ ਦੀ ਰੱਖਿਆ ਦੇ ਲਈ ਸਿੰਘਾਂ ਨੇ ਪਹਿਰਾ ਲਾਇਆ ਹੈ। ਤਹਾਂ ਸ਼ਹਿਰ ਮੇ ਪਰ ਗਈ ਧਾਕ। ਤੇ ਸਾਰੇ ਖਾਲਸਾ ਜੀ ਮਾਰਵਾੜ ਦੇਸ਼ ਦੇ ਵਿੱਚ, ਪੂਰੇ ਜੈਪੁਰ ਦੇ ਵਿੱਚ ਇਸ ਗੱਲ ਦਾ ਸ਼ੋਰ ਮਚ ਗਿਆ ਹੈ ਕਿ ਪਿੰਡ ਨਰੈਣੇ ਦੀ ਧਰਤੀ ਤੇ ਇੱਕ ਮਹਾਰਾਜ ਆਏ ਹਨ। ਉਹਨਾਂ ਨੇ ਨੀਲੇ ਰੰਗ ਦੇ ਬਸਤਰ ਪਾਏ ਹਨ, ਸੀਸ ਉੱਤੇ ਉਹਨਾਂ ਦੀ ਕਲਗੀ ਹੈ, ਬੜਾ ਹੀ ਸੋਹਣਾ ਸਰੂਪ ਹੈ। ਵਾਰ-ਵਾਰ ਉਹਨਾਂ ਦਾ ਮੁਖੜਾ ਵੇਖਣ ਨੂੰ ਜੀ ਕਰਦਾ ਹੈ। ਉਹਨਾਂ ਦੇ ਨਾਲ ਨੀਲੇ ਬਸਤਰਾਂ ਵਾਲੀ ਫੌਜ ਹੈ। ਉਹ ਪੰਜਾਬ ਤੋਂ ਆਏ ਹਨ, ਬੜੇ ਜੰਗੀ ਜਰਨੈਲ ਹਨ। ਦੇਖਣ ਲੋਗ ਲੱਗ ਗਈ ਲਾਕ। ਜਿਵੇਂ ਇਹ ਮਾਰਵਾੜ ਦੇਸ਼ ਦੇ ਵਿੱਚ ਖਬਰਾਂ ਫੈਲੀਆਂ ਤੇ ਗੁਰੂ ਸਾਹਿਬ ਨੂੰ ਵੇਖਣ ਦੇ ਲਈ ਦੂਰੋਂ ਦੂਰੋਂ ਲੋਕ ਆ ਰਹੇ ਹਨ। ਲਈ ਚੜ੍ਹਾਵੈ ਸ਼ਹਿਰ ਚੱਲ ਆਇਆ। ਤੇ ਖਾਲਸਾ ਜੀ ਗੁਰੂ ਸਾਹਿਬ ਨੂੰ ਵਸਤੂਆਂ ਭੇਟਾਂ ਅਰਪਣ ਕਰਨ ਦੇ ਲਈ ਵੀ ਸੰਗਤਾਂ ਆ ਰਹੀਆਂ ਹਨ। ਤਹਾਂ ਜੈਤ ਸਾਹਿਬ ਮਹੰਤ। ਹੁਣ ਖਾਲਸਾ ਜੀ ਨਰੈਣੇ ਪਿੰਡ ਦੇ ਵਿੱਚ ਗੁਰੂ ਸਾਹਿਬ ਨੇ ਆਪਣਾ ਹੁਣ ਡੇਰਾ ਲਾਇਆ ਹੈ। ਪੰਜਾਬ ਦੀ ਧਰਤੀ ਨੂੰ ਛੱਡ ਕੇ ਮਹਾਰਾਜ ਹੁਣ ਜਦ ਦੱਖਣ ਵੱਲ ਜਾਂਦੇ ਸਨ ਤੇ ਪਿੰਡ ਨਰੈਣੇ ਦੇ ਵਿੱਚ ਰੁਕੇ ਹਨ। ਉਹ ਜਿਹੜਾ ਪਿੰਡ ਨਰੈਣਾ ਹੈ, ਜਿੱਥੇ ਕਬੀਰ ਪੰਥੀਆਂ ਦੇ ਸਾਧੂ ਜਿਹੜੇ ਹੋਏ ਹਨ। ਦਾਦੂ ਦੀਨ ਦਿਆਲ ਦਾਸ ਨੇ ਗੁਰੂ ਅਰਜਨ ਸਾਹਿਬ ਜੀ ਦੇ ਵਕਤ ਨਰੈਣੇ ਪਿੰਡ ਵਿੱਚ ਡੇਰਾ ਬਣਾਇਆ ਸੀ। ਫਿਰ ਹੁਣ ਗੁਰੂ ਕਲਗੀਧਰ ਜੀ ਦੇ ਸਮੇਂ ਇਸ ਡੇਰੇ ਦਾ ਜਿਹੜਾ ਮਹੰਤ ਹੈ, ਉਹਨਾਂ ਦਾ ਨਾਮ ਮਹੰਤ ਜੈਤ ਰਾਮ ਹੈ। ਸ਼ਾਂਤ ਰੂਪ ਸਭ ਅਜਮਬੰਤ। ਜੈਤ ਰਾਮ ਜੀ ਦਾ ਇਹੋ ਜਿਹਾ ਸੁਭਾਅ ਹੈ, ਇਹ ਮਹੰਤ ਸ਼ਾਂਤ ਸੁਭਾਅ ਵਾਲੇ ਸਨ। ਗੁਰਦਲ ਕੋ ਨਰ ਕੋ ਚੱਲ ਗਇਓ। ਤੇ ਖਾਲਸਾ ਜੀ ਜਦ ਗੁਰੂ ਮਹਾਰਾਜ ਨੇ ਇੱਥੇ ਡੇਰਾ ਲਾਇਆ ਤੇ ਗੁਰੂ ਸਾਹਿਬ ਦੇ ਦਲ, ਖਾਲਸੇ ਦੇ ਦਲ ਦੇ ਵਿੱਚ ਜਿਹੜੇ ਕੁਝ ਸਿੰਘ ਸਨ, ਉਹ ਫਿਰ ਇਹ ਡੇਰੇ ਦੇ ਵਿੱਚ ਚੱਲ ਜਾਂਦੇ ਹਨ। ਕਬੀਰ ਪੰਥੀਆਂ ਦਾ ਜਿਹੜਾ ਡੇਰਾ ਹੈ, ਜਿੱਥੇ ਮਹੰਤ ਜੈਤ ਰਾਮ ਜਿੱਥੇ ਦਾ ਜਥੇਦਾਰ ਹੈ, ਉਹ ਡੇਰੇ ਨੂੰ ਵੇਖਣ ਵਾਸਤੇ ਜਦ ਸਿੰਘ ਗਏ ਹਨ, ਤਿਸੈ ਮਹੰਤ ਬੁਝਤਿਓ ਭਏ। ਤੇ ਮਹੰਤ ਨੇ ਸਿੰਘਾਂ ਨੂੰ ਆਖਿਆ ਕਿ ਤੁਸੀਂ ਕੌਣ ਹੋ?
ਤੁਸੀਂ ਕਿੱਥੋਂ ਆਏ ਹੋ? ਕਿਹੜੇ ਦੇਸ਼ ਦੇ ਹੋ? ਇਹ ਜੋ ਤੁਹਾਡੇ ਨਾਲ ਬੜਾ ਹੀ ਬਲਸ਼ਾਲੀ ਪੁਰਸ਼ ਹੈ, ਜਿਸ ਦੇ ਚਿਹਰੇ ਦਾ ਇਤਨਾ ਪ੍ਰਤਾਪ ਹੈ ਕਿ ਕੁਝ ਦਿਨਾਂ ਦੇ ਵਿੱਚ ਹੀ ਸਾਰਾ ਮਾਰਵਾੜ ਇਹਨਾਂ ਦੇ ਚਰਨਾਂ ਦੇ ਵਿੱਚ ਆ ਕੇ ਢੁੱਕ ਪਿਆ ਹੈ। ਬੜੇ ਬੜੇ ਰਾਜੇ, ਬੜੇ ਬੜੇ ਵਜ਼ੀਰ, ਸ਼ਾਹੂਕਾਰ ਇਹਨਾਂ ਦੇ ਚਰਨਾਂ ਦੇ ਵਿੱਚ ਲਿਟ ਰਹੇ ਹਨ। ਇਹ ਕੌਣ ਹਨ? ਕੋ ਕੋ ਉਤਰਿਓ ਕਿਤ ਲੈ ਚਲ ਆਇਓ। ਤੁਸੀਂ ਇੱਥੇ ਕਿਉਂ ਆਏ ਹੋ? ਇੱਥੇ ਡੇਰਾ ਕਿਉਂ ਲਾਇਆ ਹੈ? ਪਹਿਲਾਂ ਕਿੱਥੇ ਸੀ ਤੁਸੀਂ? ਕਿਸ ਕਾਰਜ ਕੋ ਅਗਰ ਸਿਧਾਇਓ। ਕਿਸ ਕਾਰਜ ਵਾਸਤੇ ਮਾਰਵਾੜ ਦੀ ਧਰਤੀ ਤੇ ਆਏ ਹੋ? ਤੁਹਾਡੀ ਬੋਲੀ ਵੀ ਅਲੱਗ ਹੈ, ਤੁਹਾਡਾ ਪਹਿਰਾਵਾ, ਖਾਣ ਪੀਣ ਵੀ ਅਲੱਗ ਹੈ। ਤੁਸੀਂ ਕਿਸ ਕਾਰਜ ਵਾਸਤੇ ਇੱਥੇ ਆਏ ਹੋ? ਮਹੰਤ ਜੈਤ ਰਾਮ ਨੇ ਖਾਲਸਾ ਜੀ ਸਿੰਘਾਂ ਤੋਂ ਜਦ ਇਹ ਪ੍ਰਸ਼ਨ ਕੀਤਾ ਹੈ, ਸੁਨ ਸਗਰ ਸੋ ਪ੍ਰਸੰਗ ਉਚਾਰਾ। ਫਿਰ ਅੱਗਿਓਂ ਸਿੰਘਾਂ ਨੇ ਮਹੰਤ ਜੈਤ ਰਾਮ ਨੂੰ ਕਿਵੇਂ ਸਮਝਾਇਆ ਹੈ, ਕੀ ਦੱਸਿਆ ਹੈ ਆਪਣੇ ਬਾਰੇ ਤੇ ਗੁਰੂ ਸਾਹਿਬ ਬਾਰੇ? ਸਤਿਗੁਰ ਗੋਬਿੰਦ ਸਿੰਘ ਉਦਾਰਾ। ਕਹਿੰਦੇ ਮਹੰਤ ਜੀ ਜੋ ਪਿੰਡ ਨਰੈਣੇ ਦੀ ਧਰਤੀ ਤੇ ਉਤਰੇ ਹਨ, ਜਿਨ੍ਹਾਂ ਨੂੰ ਤੁਸੀਂ ਆਖਦੇ ਹੋ ਇਹਨਾਂ ਦੇ ਚਿਹਰੇ ਤੇ ਨੂਰ ਬਹੁਤ ਹੈ, ਜਿਨ੍ਹਾਂ ਦੇ ਚਰਨਾਂ 'ਚ ਸਾਰਾ ਮਾਰਵਾੜ ਆ ਕੇ ਢੁੱਕ ਗਿਆ ਹੈ, ਇਹਨਾਂ ਦਾ ਨਾਮ ਗੁਰੂ ਗੋਬਿੰਦ ਸਿੰਘ ਹੈ। ਪੁਰ ਆਨੰਦ ਜਿਨ ਕੀ ਰਜਧਾਨੀ, ਜਿਨ੍ਹਾਂ ਦੀ ਰਾਜਧਾਨੀ ਦਾ ਨਾਮ ਅਨੰਦਪੁਰ ਸਾਹਿਬ ਹੈ। ਇਹ ਅਨੰਦਪੁਰ ਸਾਹਿਬ ਵਾਲੇ ਗੁਰੂ ਗੋਬਿੰਦ ਸਿੰਘ ਜੀ ਹਨ। ਬੱਧਿਓ ਤੁਰਕ ਕੋ ਬੈਰ ਮਹਾਨੀ, ਜਿਨ੍ਹਾਂ ਦਾ ਬੈਰ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਤੱਕ ਚੱਲਦਾ ਆ ਰਿਹਾ ਹੈ ਤੁਰਕਾਂ ਦੇ ਨਾਲ। ਪ੍ਰਥਮ ਅਨੰਦਪੁਰ ਰਣ ਭਏ। ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੁਣ ਤੱਕ 14 ਜੰਗਾਂ ਕੀਤੀਆਂ ਹਨ। ਪੁਨ ਚਮਕੌਰ ਤੁਰਕਨ ਬਹੁ ਛਏ। ਸਾਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਘੇਰਾ ਪਿਆ ਸੀ। 8 ਮਹੀਨੇ ਗੁਰੂ ਸਾਹਿਬ ਤੇ ਅਸੀਂ ਕੁੱਲ 4000 ਪੁਰਸ਼, ਇਸਤਰੀਆਂ, ਬੱਚੇ, ਬਜ਼ੁਰਗ ਉੱਥੇ ਕੈਦ ਸਨ। ਪਹਾੜੀ ਰਾਜਿਆਂ ਨੇ ਤੇ ਔਰੰਗਜ਼ੇਬ ਦੇ ਤੁਰਕ ਸਿਪਾਹੀਆਂ ਨੇ, ਤੁਰਕਾਂ ਦੇ ਬੜੇ ਬੜੇ ਅਫਸਰਾਂ ਨੇ ਕੁਰਾਨ ਦੀ ਝੂਠੀ ਸਹੁੰ ਖਾਧੀ ਤੇ ਪਹਾੜੀ ਰਾਜਿਆਂ ਨੇ ਭਾਗਵਤ ਪੁਰਾਣ ਗ੍ਰੰਥ ਦੀ ਝੂਠੀ ਸਹੁੰ ਖਾਧੀ, ਗੁਰੂ ਮਹਾਰਾਜ ਤੁਸੀਂ ਅਨੰਦਪੁਰ ਛੱਡ ਦੇਵੋ, ਕਿਤੇ ਵੀ ਚਲੇ ਜਾਓ, ਅਸੀਂ ਤੁਹਾਨੂੰ ਕੁਝ ਵੀ ਨਹੀਂ ਆਖਾਂਗੇ। ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਛੱਡਿਆ ਤੇ ਇਹਨਾਂ ਨੇ ਸਾਡੀ ਪਿੱਠ ਪਿੱਛੇ ਵਾਰ ਕੀਤਾ ਹੈ। ਅਸੀਂ ਜਦ ਚਮਕੌਰ ਸਾਹਿਬ ਨੂੰ ਮੱਲਿਆ ਹੈ ਤੇ ਉੱਥੇ ਸਾਨੂੰ 40 ਸਿੰਘ ਸਨ ਤੇ ਸਾਨੂੰ 10 ਲੱਖ ਪਹਾੜੀ ਰਾਜਿਆਂ ਦੀ ਫੌਜ ਨੇ, ਤੁਰਕਾਂ ਦੀ ਫੌਜ ਨੇ ਸਾਨੂੰ ਘੇਰਾ ਪਾਇਆ ਸੀ, ਜਿਸ ਦੇ ਵਿੱਚ ਗੁਰੂ ਸਾਹਿਬ ਜੀ ਦੇ ਦੋ ਵੱਡੇ ਪੁੱਤਰ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦੀ ਪਾ ਗਏ ਹਨ। ਬਹਰੋ ਜੰਗ ਮੁਕਤਸਰ ਭਇਓ। ਫਿਰ ਗੁਰੂ ਮਹਾਰਾਜ ਜੀ ਨੇ ਜਦ ਉਸ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਤੇ ਤਾੜੀ ਮਾਰ ਕੇ ਬਾਹਰ ਆਏ, ਫਿਰ ਗੁਰੂ ਸਾਹਿਬ ਜੀ ਦਾ ਜੰਗ ਮੁਕਤਸਰ ਸਾਹਿਬ ਦੀ ਧਰਤੀ ਤੇ ਹੋਇਆ। ਸੋ ਗੁਰ ਅਬ ਆਵਹਿ ਇਤ ਭਇਓ। ਤੇ ਉਹ ਮੁਕਤਸਰ ਦੀ ਜੰਗ ਨੂੰ ਫਤਿਹ ਕਰਦਿਆਂ ਹੋਇਆਂ ਹੁਣ ਅਸੀਂ ਨਰੈਣੇ ਪਿੰਡ ਦੀ ਧਰਤੀ ਤੇ ਪੁੱਜੇ ਹਨ। ਸਾਹਿਬਜ਼ਾਦੇ ਰਣ ਮਹਿ ਦੋਏ। ਇਹਨਾਂ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਰਣ ਦੇ ਮੈਦਾਨ ਦੇ ਵਿੱਚ ਸ਼ਹੀਦ ਹੋਏ ਹਨ। ਬਾਲਕ ਦੁਇ ਤੁਰਕਨ ਰਾਹਿ ਸੋਏ। ਇਹਨਾਂ ਦੇ ਚਾਰ ਸਾਹਿਬਜ਼ਾਦੇ ਸਨ। ਵੱਡੇ ਦੋ ਸਾਹਿਬਜ਼ਾਦੇ ਚਮਕੌਰ ਰਣ ਮੈਦਾਨ 'ਚ ਸ਼ਹੀਦ ਹੋਏ ਹਨ ਤੇ ਜਿਹੜੇ ਛੋਟੇ ਸਾਹਿਬਜ਼ਾਦੇ ਸਨ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ, ਉਹ ਸਰਹੰਦ ਦੇ ਵਿੱਚ ਸ਼ਹੀਦ ਹੋਏ ਹਨ। ਉੱਥੇ ਇੱਕ ਵਜ਼ੀਰ ਖਾਨ ਪਾਪੀ ਹੈ, ਉਹਨਾਂ ਨੇ ਆਖਿਆ ਕਿ ਆਪਣਾ ਧਰਮ ਬਦਲ ਲਵੋ, ਪਰ ਸਾਹਿਬਜ਼ਾਦਿਆਂ ਨੇ ਧਰਮ ਨਹੀਂ ਬਦਲਿਆ ਮਹੰਤ ਜੀ, ਉਹਨਾਂ ਨੂੰ ਨੀਹਾਂ ਦੇ ਵਿੱਚ ਖੜ੍ਹਾ ਕੇ ਸ਼ਹੀਦ ਕੀਤਾ। ਉਹ ਜਿਹੜੀ ਕੰਧ ਸੀ ਸਾਹਿਬਜ਼ਾਦਿਆਂ ਦਾ ਤੇਜ ਨਾ ਝੱਲ ਸਕੀ, ਕੰਧ ਉੱਤੇ ਡਿੱਗ ਗਈ ਤੇ ਬਾਅਦ ਵਿੱਚ ਤੁਰਕਾਂ ਨੇ ਸਾਹ ਵਾਲੀ ਰਗ ਵੱਢ ਕੇ ਸਾਹਿਬਜ਼ਾਦਿਆਂ ਦਾ ਕਤਲ ਕੀਤਾ ਹੈ। ਗੁਰੂ ਸਾਹਿਬ ਦੇ ਪਿਤਾ ਜੀ ਹਿੰਦੂ ਸਨਾਤਨ ਧਰਮ ਦੀ ਰੱਖਿਆ ਦੇ ਲਈ ਦਿੱਲੀ ਚਾਂਦਨੀ ਚੌਂਕ ਵਿਖੇ ਸ਼ਹੀਦ ਹੋਏ ਹਨ। ਇਹਨਾਂ ਨੇ ਆਪਣਾ ਸਾਰਾ ਪਰਿਵਾਰ ਭਾਰਤ ਵਰਸ਼ ਦੇ ਲੇਖੇ ਲਾਇਆ ਹੈ। ਗੁਰੂ ਸਾਹਿਬ ਨੇ 14 ਜੰਗਾਂ ਲੜੀਆਂ ਹਨ। ਇਹ ਉਹੀ ਗੁਰੂ ਹਨ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਪੰਥ ਪ੍ਰਗਟ ਕੀਤਾ ਹੈ। ਸੁਨੀ ਮਹੰਤ ਜੈਤ ਸਭ ਬਾਤ, ਅਚਰਜ ਧਰਤ ਹਿਰਦੈ ਅਬ ਤਾਤ। ਤੇ ਸਿੰਘਾਂ ਪਾਸੋਂ ਖਾਲਸਾ ਜੀ ਜਦ ਮਹੰਤ ਜੈਤ ਰਾਮ ਨੇ ਇਹ ਬਾਤ ਸੁਣੀ ਹੈ, ਅਚਰਜਤਾ ਦੇ ਨਾਲ ਧਰਤੀ ਤੋਂ ਖੜਾ ਹੋ ਗਿਆ ਹੈ। ਇਕੱਠੇ ਕਰੇ ਸਾਧ ਤਿਸ ਕਾਲਾ, ਦਰਸ਼ਨ ਕਰਨ ਹੇਤ ਸੋ ਚਾਲਾ। ਫਿਰ ਰਾਤ ਨੂੰ ਜਿਤਨੇ ਵੀ ਇਹਦੇ ਸਾਧੂ ਸਨ, ਇਸ ਦੇ ਡੇਰੇ ਦੇ ਵਿੱਚ ਜਿਤਨੇ ਵੀ ਵਿਦਿਆਰਥੀ ਸਨ, ਉਹਨਾਂ ਨੂੰ ਇਕੱਠਾ ਕਰ ਲੈਂਦਾ ਹੈ। ਕਹਿੰਦੇ ਅਸੀਂ ਜਿਹੜਾ ਸਵੇਰ ਦਾ ਸੂਰਜ ਨਿਕਲੇਗਾ, ਸੂਰਜ ਨਿਕਲਦੇ ਸਾਰ ਹੀ ਗੁਰੂ ਕਲਗੀਧਰ ਜੀ ਦੇ ਅਸੀਂ ਦਰਸ਼ਨ ਕਰਨੇ ਹਨ। ਨਿਕਟ ਹੋਏ ਘਰ ਤੇ ਕਰ ਨਮੋ। ਉਹ ਅਗਲਾ ਦਿਨ ਚੜ੍ਹਿਆ ਹੈ, ਮਹੰਤ ਜੈਤ ਰਾਮ ਸਾਧੂਆਂ ਦੀ ਟੋਲੀ ਲੈ ਕੇ ਜਦ ਉੱਥੇ ਪੁੱਜਿਆ ਹੈ, ਗੁਰੂ ਸਾਹਿਬ ਦੇ ਕੋਲ ਜਾ ਕੇ ਨਮਸਕਾਰ ਕੀਤੀ ਹੈ। ਸਾਦਰ ਨਿਕਟ ਬਿਠਾਵਨ ਕਰੋ, ਤੇ ਗੁਰੂ ਸਾਹਿਬ ਨੇ ਵੀ ਨਮਸਕਾਰ ਕੀਤੀ ਹੈ। ਗੁਰੂ ਸਾਹਿਬ ਜੀ ਨੇ ਮਹੰਤ ਨੂੰ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਆਪਣੇ ਕੋਲ ਬਿਠਾਇਆ ਹੈ। ਸਾਹਿਬਜ਼ਾਦਨ ਕੀ ਕਰ ਗਾਥਾ। ਤੇ ਫਿਰ ਮਹੰਤ ਜੈਤ ਰਾਮ ਨੇ ਖਾਲਸਾ ਜੀ ਜੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ, ਉਹ ਫਿਰ ਜਿਹੜਾ ਪ੍ਰਸੰਗ ਹੈ ਉਹ ਸ਼ੁਰੂ ਕਰ ਲਿਆ ਹੈ। ਬੋਲਤ ਭਇਓ ਗੁਰੂ ਕੋ ਸਾਥਾ, ਗੁਰੂ ਸਾਹਿਬ ਜੀ ਨੂੰ ਉਹ ਪ੍ਰਸੰਗ ਸੁਣਾ ਰਿਹਾ ਹੈ। ਇਤੀ ਹੇਤ ਸ੍ਰੀ ਦਾਦੂ ਕਹਿਓ। ਮਹੰਤ ਜੈਤ ਰਾਮ ਨੇ ਜਦ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪ੍ਰਸੰਗ ਸੁਣਾਇਆ ਤੇ ਆਖਣ ਲੱਗਾ, ਗੁਰੂ ਸਾਹਿਬ ਜੀ ਇਸ ਡੇਰੇ ਦੇ ਇੱਕ ਮਹੰਤ ਹੋਏ ਹਨ ਜਿਨ੍ਹਾਂ ਨੇ ਇਹ ਡੇਰਾ ਸ਼ੁਰੂ ਕੀਤਾ ਹੈ, ਉਹਨਾਂ ਦਾ ਨਾਮ ਦਾਦੂ ਦੀਨ ਦਿਆਲ ਦਾਸ ਹੈ। ਨਿਰਦਾਵੇ ਮੋਹ ਬਹੁ ਦੁਖ ਲਹਿਓ। ਸਾਡੇ ਦਾਦੂ ਦੀਨ ਦਿਆਲ ਦਾਸ ਨੇ ਬਾਣੀ ਵੀ ਲਿਖੀ ਹੈ, ਉਹ ਕਬੀਰ ਜੀ ਦੇ ਚੇਲੇ ਹੋਏ ਹਨ। ਪਰ ਸਾਡੇ ਜਿਹੜੇ ਮਹੰਤ ਦਾਦੂ ਜੀ ਸਨ, ਦਾਵਾ ਕਰਨੇ ਮਹਿ ਦੁੱਖ ਘਨੇ, ਉਹਨਾਂ ਨੇ ਆਖਿਆ ਹੈ ਕਿ ਕਦੇ ਵੀ ਦਾਅਵਾ ਨਹੀਂ ਕਰਨਾ ਚਾਹੀਦਾ ਹੈ, ਕਮਿਟਮੈਂਟ ਨਹੀਂ ਕਰਨੀ ਚਾਹੀਦੀ ਹੈ। ਜੇ ਕਮਿਟਮੈਂਟ ਕਰ ਦਈਏ ਫਿਰ ਦੁੱਖ ਸਾਨੂੰ ਝੱਲਣੇ ਪੈਣਗੇ। ਉੱਠੇ ਉਪਾਦ ਨਾ ਜਾਣੀ ਗਨੇ, ਫਿਰ ਬੜੇ ਉਪਾਦ ਹੋਣਗੇ, ਬੜੇ ਦੁੱਖ ਸਰੀਰ 'ਤੇ ਆਉਣਗੇ। ਹੁਣ ਜਦ ਗੁਰੂ ਕਲਗੀਧਰ ਜੀ ਨੇ ਇਹ ਗੱਲ ਸੁਣੀ ਹੈ, ਸੰਤਨ ਕੇ ਮਤ ਇਮ ਬਨ ਆਇਓ, ਤੇ ਖਾਲਸਾ ਜੀ ਗੁਰੂ ਸਾਹਿਬ ਨੇ ਆਖਿਆ ਹੈ ਕਿ ਤੁਹਾਡੇ ਮਹੰਤ ਤਾਂ ਸੰਤ ਸਾਧੂ ਬਿਰਤੀ ਵਾਲੇ ਹਨ, ਜਿਹਨੋਂ ਧਰਮ ਕੀ ਰੱਛਾ ਕਰਨੀ, ਜਿਨ੍ਹਾਂ ਨੇ ਧਰਮ ਦੀ ਰੱਖਿਆ ਕਰਨੀ ਹੈ, ਹੱਥ ਦੇ ਵਿੱਚ ਤਾਂ ਫਿਰ ਕਿਰਪਾਨ ਫੜ ਕੇ ਦੁਸ਼ਟਾਂ ਨੂੰ ਸੋਧਣਾ ਹੀ ਪਵੇਗਾ। ਗੁਰੂ ਕਲਗੀਧਰ ਜੀ ਨੇ ਆਖਿਆ ਕਿ ਅਸੀਂ ਦਾਅਵਾ ਕੀਤਾ ਹੈ, ਤੇ ਦਾਅਵਾ ਤਾਂ ਗੁਰੂ ਕਲਗੀਧਰ ਜੀ ਆਪਣੀ ਉਗਰਦੰਤੀ ਬਾਣੀ ਦੇ ਵਿੱਚ ਵੀ ਆਖਦੇ ਹਨ। ਗੁਰੂ ਕਲਗੀਧਰ ਜੀ ਆਖਦੇ ਹਨ, ਕਰੋ ਹੁਕਮ ਆਪਣਾ ਸਭੈ ਦੁਸ਼ਟ ਘਾਊ, ਤੁਰਕ ਹਿੰਦ ਕਾ ਸਗਲ ਝਗਰਾ ਮਿਟਾਊ। ਅਗਮ ਸਿੰਘ ਸੂਰ ਬੀਰ ਉਠੈ ਸਿੰਘ ਯੋਧਾ, ਪਕੜ ਤੁਰਕ ਗਨ ਕਰੂੰ ਬੈ ਨਿਰੋਧਾ। ਸਗਲ ਜਗਤ ਮੋ ਖਾਲਸਾ ਪੰਥ ਗਾਜੈ, ਜਗੈ ਤੁਰਕ ਹਿੰਦੁਕ ਤੁਰਕ ਦੁੰਦ ਭਾਜੈ। ਯਹੀ ਦੇਹ ਆਗਿਆ ਤੁਰਕਨ ਗਹਿ ਖਪਾਊਂ, ਗਊ ਘਾਤ ਕਾ ਦੁਖ ਜਗ ਸਿਉ ਮਟਾਊਂ। ਕਰੂੰ ਖਾਲਸਾ ਪੰਥ ਤੀਸਰ ਪ੍ਰਵੇਸਾ, ਜਗੈ ਸਿੰਘ ਯੋਧੇ ਧਰੈ ਨੀਲ ਭੇਸਾ। ਗੁਰੂ ਕਲਗੀਧਰ ਜੀ ਤਾਂ ਦਾਅਵਾ ਆਪਣੀ ਬਾਣੀ ਦੇ ਵਿੱਚ ਵੀ ਕਰਦੇ ਹਨ ਕਿ ਦੁਸ਼ਟਾਂ ਨੂੰ ਘਾਉਣ ਵਾਸਤੇ ਵੀ ਮੈਂ ਆਇਆ ਹਾਂ ਇਸ ਧਰਤੀ ਤੇ। ਤੇ ਮਹੰਤ ਜੈਤ ਰਾਮ ਨੂੰ ਖਾਲਸਾ ਜੀ ਫਿਰ ਗੁਰੂ ਕਲਗੀਧਰ ਜੀ ਨੇ ਸਮਝਾਇਆ ਹੈ ਕਿ ਜੇਕਰ ਮੈਂ ਤਾਂ ਆਪਣੇ ਖਾਲਸੇ ਨੂੰ ਇਹੀ ਸਿਖਾਇਆ ਹੈ ਕਿ ਜਿਹੜਾ ਤੁਹਾਡੇ ਉੱਤੇ ਚੜ੍ਹ ਕੇ ਆਉਂਦਾ ਹੈ ਉਸ ਨੂੰ ਫੇਰ ਤੇਗ ਦੱਸਣੀ ਹੈ, ਜਿਹੜਾ ਝੁੱਕ ਕੇ ਆਉਂਦਾ ਹੈ ਉਸ ਨੂੰ ਦੇਗ ਛਕਾਉਣੀ ਹੈ।
ਜੇਕਰ ਗਲਤੀ ਕਰਨ ਵਾਲਾ ਤੁਹਾਡੇ ਚਰਨਾਂ 'ਚ ਆ ਜਾਂਦਾ ਹੈ, ਉਸ ਨੂੰ ਖਿਮਾ ਵੀ ਕਰ ਦੇਣਾ ਹੈ, ਪਰ ਜੇਕਰ ਸਾਹਮਣਿਓਂ ਕੋਈ ਅੱਗਿਓਂ ਢੀਮ ਚੱਕ ਕੇ ਮਾਰਦਾ ਹੈ ਤੇ ਤੁਸੀਂ ਵੀ ਉਸ ਦਾ ਸਿਰ ਪਾੜ ਦੇਣਾ ਹੈ, ਐਵੇਂ ਸੰਤਾਂ ਸਾਧੂਆਂ ਵਾਂਗ ਹੱਥ ਜੋੜ ਕੇ ਨਹੀਂ ਖੜਨਾ ਹੈ। ਸੋ ਕਲਗੀਧਰ ਜੀ ਨੇ ਮਹੰਤ ਨੂੰ ਸਮਝਾਇਆ ਹੈ, ਮੈਂ ਸਿੰਘਾਂ ਨੂੰ ਸੰਤ ਵੀ ਬਣਾਇਆ ਹੈ ਤੇ ਮੈਂ ਸਿਪਾਹੀ ਵੀ ਬਣਾਇਆ ਹੈ। ਸੋ ਖਾਲਸਾ ਜੀ, ਉੱਥੇ ਫਿਰ ਨਰੈਣੇ ਦੀ ਧਰਤੀ ਤੇ ਗੁਰੂ ਕਲਗੀਧਰ ਮਹਾਰਾਜ ਜੀ ਨੇ ਮਹੰਤ ਦੀ ਇਹ ਜਿਹੜੀ ਦੁਵਿਧਾ ਹੈ ਉਹ ਦੂਰ ਕੀਤੀ ਹੈ। ਹੁਣ ਜਦੋਂ ਅਗਲਾ ਦਿਨ ਚੜ੍ਹਿਆ ਹੈ, ਮਹੰਤ ਗੱਲ ਇੱਕ ਲਈ ਸੁਣਾਈ ਤੇ ਖਾਲਸਾ ਜੀ ਮਹੰਤ ਫੇਰ ਆਉਂਦਾ ਹੈ, ਗੁਰੂ ਕਲਗੀਧਰ ਜੀ ਨੂੰ ਪੁੱਛਦਾ ਹੈ, ਮਹਾਰਾਜ ਤੁਸੀਂ ਕਿੱਥੇ ਜਾ ਰਹੇ ਹੋ? ਤੇ ਮਹੰਤ ਨੇ ਫਿਰ ਅੱਗੇ ਇੱਕ ਗੱਲ ਸੁਣਾਈ ਹੈ, ਕਿਸੇ ਰਾਏ ਤੇ ਹਮ ਉੱਤੇ ਆਈ। ਗੁਰੂ ਕਲਗੀਧਰ ਜੀ ਨੇ ਆਖਿਆ ਕਿ ਅਸੀਂ ਦੱਖਣ ਵੱਲ ਜਾਣਾ ਹੈ। ਤੇ ਫਿਰ ਮਹੰਤ ਗੁਰੂ ਕਲਗੀਧਰ ਜੀ ਨੂੰ ਇੱਕ ਬਾਤ ਸੁਣਾਉਂਦਾ ਹੈ, ਆਖਦਾ ਹੈ, ਮਹਾਰਾਜ ਜੀ ਮੈਂ ਵੀ ਇੱਕ ਵਾਰ ਆਪਣੇ ਚੇਲਿਆਂ ਸਾਧੂਆਂ ਦੇ ਨਾਲ ਦੱਖਣ ਦੀ ਧਰਤੀ ਤੇ ਗਿਆ ਸੀ। ਸਾਧੂ ਨਾਰਾਇਣ ਦਾਸ ਥੋ ਤਿਸ ਨਾਮਾ। ਜਦੋਂ ਮੈਂ ਦੱਖਣ ਗੋਦਾਵਰੀ ਦੇ ਕੰਢੇ ਤੇ ਘੁੰਮ ਰਿਹਾ ਸੀ, ਉੱਥੇ ਇੱਕ ਬਹੁਤ ਹੀ ਚੰਗਾ ਆਸ਼ਰਮ ਸੀ। ਉਸ ਆਸ਼ਰਮ ਦਾ ਜਿਹੜਾ ਲੀਡਰ ਸੀ ਉਸ ਦਾ ਨਾਮ ਸੀ ਮਾਧੋ ਨਾਰਾਇਣ ਦਾਸ। ਪੰਥ ਬਿਰਾਗਨ ਮੈਂ ਉਸ ਧਾਮਾ, ਤੇ ਉਹ ਬਿਰਾਗੀਆਂ ਦੇ ਪੰਥ ਦੇ ਵਿੱਚੋਂ ਸੀ। ਏਕ ਪਲੰਗ ਉਨ ਖੂਬ ਬਣਾਇਓ। ਮੈਂ ਆਪਣੇ ਵਿਦਿਆਰਥੀਆਂ ਦੇ ਨਾਲ ਜਦ ਉਸ ਦੇ ਆਸ਼ਰਮ ਗਿਆ ਤੇ ਉਸਨੇ ਝੌਂਪੜੀ ਦੇ ਬਾਹਰ ਇੱਕ ਪਲੰਘਾ ਰੱਖਿਆ ਹੋਇਆ ਸੀ, ਉਸ ਉੱਤੇ ਚਾਦਰ ਤੇ ਇੱਕ ਸਰ੍ਹਾਣਾ ਰੱਖਿਆ ਹੋਇਆ ਸੀ। ਉਸਕੇ ਉਪਰਨ ਹਮੇ ਬਹਾਇਓ। ਤੇ ਜਦ ਮੈਂ ਉਸ ਝੌਂਪੜੀ, ਉਸ ਆਸ਼ਰਮ ਦੇ ਕੋਲ ਗਿਆ, ਉਹ ਮਾਧੋ ਨਾਰਾਇਣ ਦਾਸ ਦੇ ਜਿਹੜੇ ਵਿਦਿਆਰਥੀ ਸਨ ਉਹ ਮੈਨੂੰ ਬੜੇ ਪਿਆਰ ਦੇ ਨਾਲ ਲੈ ਕੇ ਆਏ ਤੇ ਬੜੇ ਹੀ ਸਤਿਕਾਰ ਦੇ ਨਾਲ ਉਸ ਪਲੰਘੇ ਉੱਤੇ ਮੈਨੂੰ ਬਿਠਾ ਦਿੱਤਾ। ਹਮ ਜਾਣਿਓ ਇਨ ਆਦਰ ਕਰਿਓ। ਗੁਰੂ ਸਾਹਿਬ ਜੀ, ਮੈਂ ਤਾਂ ਜਾਣਦਾ ਸੀ ਕਿ ਇਹ ਮੇਰਾ ਆਦਰ ਕਰ ਰਹੇ ਹਨ। ਹੁਤੋ ਦੁਸ਼ਟ ਬਹਿ ਮਸ਼ਕਰੀ ਕਰਿਓ। ਪਰ ਉਹ ਜਿਹੜਾ ਦੁਸ਼ਟ ਮਾਧੋ ਦਾਸ ਸੀ ਤੇ ਉਸਦੇ ਜਿਹੜੇ ਚੇਲੇ ਸਨ, ਉਹਨਾਂ ਨੇ ਮੇਰੇ ਨਾਲ ਮਸ਼ਕਰੀ ਕੀਤੀ ਹੈ, ਮੇਰੇ ਨਾਲ ਸ਼ਰਾਰਤ ਕੀਤੀ ਹੈ। ਬਿਠਾਇਓ ਉਸ ਪਲੰਗੋ ਦਇਓ ਉਲਟਾਏ। ਜਦ ਮੈਨੂੰ ਪਲੰਘੇ ਉੱਤੇ ਬਿਠਾਇਆ ਤੇ ਮਾਧੋ ਨਾਰਾਇਣ ਦਾਸ ਨੇ ਮੰਤਰ ਪੜ੍ਹ ਕੇ ਤੇ ਹੱਥ ਵਿੱਚ ਫੂਕ ਮਾਰ ਕੇ ਛੱਡਿਆ, ਪਲੰਘਾ ਹੀ ਮਹਾਰਾਜ ਉਲਟਾ ਕਰ ਦਿੱਤਾ ਸੀ, ਮੈਨੂੰ ਥੱਲੇ ਸੁੱਟ ਦਿੱਤਾ ਸੀ ਤੇ ਪਲੰਘਾ ਮੇਰੇ ਉੱਪਰ ਆ ਕੇ ਡਿੱਗਿਆ ਹੈ।
ਕਰੀ ਮਸ਼ਕਰੀ ਲਿਟ ਲਿਟ ਪਾਏ। ਤੇ ਜਦੋਂ ਮੈਂ ਥੱਲੇ ਡਿੱਗਿਆ ਤੇ ਉਹ ਦੰਦ ਕੱਢ ਕੇ ਹੱਸ ਰਹੇ ਸਨ। ਮਹੰਤ ਕਹੀ ਉਸਨਾ ਬਲ ਜਾਏ। ਤੇ ਮਹੰਤ ਆਖਦਾ ਹੈ, ਗੁਰੂ ਮਹਾਰਾਜ ਜੀ, ਤੁਸੀਂ ਵੀ ਦੱਖਣ ਵੱਲ ਜਾ ਰਹੇ ਹੋ, ਦੇਖਿਓ ਕਿਤੇ ਗੋਦਾਵਰੀ ਦੇ ਕੰਢੇ ਨਾ ਚਲੇ ਜਾਇਓ ਉਸ ਮਹੰਤ ਦੇ ਕੋਲ। ਉਸ ਤੇ ਟਲ ਕੇ ਦੂਰ ਸਿਧਾਏ। ਤੁਸੀਂ ਉਸ ਮਹੰਤ ਤੋਂ ਦੂਰ ਰਹਿਓ, ਤੁਹਾਡੇ ਨਾਲ ਵੀ ਉਹ ਮਸ਼ਕਰੀ ਕਰਨਗੇ, ਤੁਹਾਨੂੰ ਵੀ ਉਹ ਪਲੰਘੇ ਤੇ ਬਿਠਾਣਗੇ ਤੇ ਤੁਹਾਨੂੰ ਵੀ ਐਵੇਂ ਸਿੱਟ ਦੇਣਗੇ। ਸੋ ਕਹਿਓ ਰਾਹ ਬਤਾਇਓ। ਤੇ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਨੇ ਜਦ ਇਹ ਗੱਲ ਸੁਣੀ ਹੈ ਤੇ ਮਹੰਤ ਜੈਤ ਰਾਮ ਨੂੰ ਦੱਸਿਆ ਹੈ ਕਿ ਮਹੰਤ ਜੀ, ਐਵੇਂ ਕਰੋ, ਉਹ ਰਾਹ ਦੱਸੋ ਕਿੱਧਰ ਨੂੰ ਜਾਂਦਾ ਹੈ। ਨਾਮ ਧਾਮ ਗ੍ਰਾਮ ਸੁਨਾਇਓ। ਉਹ ਜਗ੍ਹਾ ਦਾ ਨਾਮ ਕੀ ਹੈ, ਕਿਹੜੀ ਜਗ੍ਹਾ ਤੇ ਉਹ ਮਹੰਤ ਵਸਿਆ ਹੋਇਆ ਹੈ, ਕਿਹੜਾ ਉਸ ਦਾ ਪਿੰਡ ਹੈ। ਜਾ ਦੇਖੇ ਹਮ ਕੀ ਸਿੱਖੀ। ਅਸੀਂ ਦੇਖ ਲੈਂਦੇ ਹਾਂ ਉਹ ਕਿੰਨਾ ਕੁ ਤੰਤਰਾਂ ਮੰਤਰਾਂ ਦੇ ਵਿੱਚ ਨਿਪੁੰਨ ਹੈ। ਅੜੇ ਸੋ ਹਮ ਉਸ ਸਿੱਧੀ ਗਵਾਵੈ। ਜੇ ਮੇਰੇ ਸਾਹਮਣੇ ਉਹ ਮਾਧੋ ਨਰਾਇਣ ਦਾਸ ਨਹੀਂ ਅੜ ਸਕਦਾ ਹੈ, ਜੇਕਰ ਪੰਗਾ ਵੀ ਲੈ ਲਿਆ ਤਾਂ ਆਪਣੀਆਂ ਸਿੱਧੀਆਂ ਗਵਾ ਬੈਠੇਗਾ। ਮਿਲੇ ਤਾਂ ਉਸ ਕੋ ਰਹਿ ਜਾਵੇ। ਅਸੀਂ ਉਸ ਦੇ ਕੋਲ ਜਾਵਾਂਗੇ ਤੇ ਹੁਣ ਅਸੀਂ ਉਸ ਨੂੰ ਮਿਲਾਂਗੇ। ਇਵੇਂ ਕਰੋ, ਆਪਣਾ ਇੱਕ ਵਿਦਿਆਰਥੀ ਸਾਡੇ ਨਾਲ ਹੀ ਭੇਜ ਦਿਓ। ਸਤ ਨਾਨਕ ਉਸ ਕਰਹਿ ਦਾਸ। ਅਸੀਂ ਗੁਰੂ ਨਾਨਕ ਮਹਾਰਾਜ ਜੀ ਦਾ ਵਾਸਤਾ ਪਾਉਂਦੇ ਹਾਂ, ਉਸ ਨੂੰ, ਉਸ ਮਾਧੋ ਨਰਾਇਣ ਦਾਸ ਨੂੰ ਆਪਣਾ ਦਾਸ ਬਣਾ ਲਿਆਂਗੇ, ਆਪਣਾ ਸਿੱਖ ਬਣਾ ਲਿਆਂਗੇ। ਕਰੇ ਸਿੱਖ ਉਸ ਆਪਣੋ ਖਾਸ। ਉਸ ਨੂੰ ਮੈਂ ਆਪਣਾ ਖਾਸ, ਉਸ ਨੂੰ ਖਾਲਸਾ ਬਣਾ ਦਿਆਂਗਾ। ਸੋ ਖਾਲਸਾ ਜੀ, ਇਹ ਫਿਰ ਮਹੰਤ ਜੈਤ ਰਾਮ ਨੇ ਮਾਧੋ ਨਰਾਇਣ ਦਾਸ ਦੀ ਗੱਲ ਗੁਰੂ ਗੋਬਿੰਦ ਸਿੰਘ ਨੂੰ ਪਿੰਡ ਨਰੈਣੇ ਦੀ ਧਰਤੀ ਤੇ ਦੱਸੀ ਹੈ, ਕਿਵੇਂ ਉਹ ਮੰਜਾ ਪੁੱਠਾ ਕਰਦਾ ਸੀ। ਸੋ ਇਹ ਜਿਹੜੀ ਸਾਖੀ ਹੈ ਵਿਸ਼ਰਾਮ ਤੇ ਆਈ ਹੈ। ਅਗਲੀ ਕਥਾ ਦੇ ਵਿੱਚ ਜਾਣਾਂਗੇ ਗੁਰੂ ਕਲਗੀਧਰ ਜੀ ਦੱਖਣ ਪੁੱਜਦੇ ਹਨ, ਉਸ ਦੇ ਆਸ਼ਰਮ ਜਾ ਕੇ ਉਹ ਬੱਕਰਿਆਂ ਦਾ ਝਟਕਾ ਕਰਕੇ ਮਾਸ ਰਿੰਨ੍ਹਣਾ ਸ਼ੁਰੂ ਕਰ ਦਿੱਤਾ ਤੇ ਮਹੰਤ ਦਾ ਹੰਕਾਰ ਤੋੜਿਆ ਤੇ ਫਿਰ ਅੰਮ੍ਰਿਤ ਛਕਾ ਕੇ ਸਿੰਘ ਬਣਾਇਆ, ਫਿਰ ਪੰਜਾਬ ਦੀ ਧਰਤੀ ਤੇ ਤੋਰਿਆ ਤੇ ਸਰਹੰਦ ਨੂੰ ਉਜਾੜਿਆ। ਸੋ ਇਹ ਸਾਖੀ ਅੱਗੇ ਚੱਲੇਗੀ। ਸੋ ਇਹ ਖਾਲਸਾ ਜੀ ਸਾਖੀ ਇੱਥੇ ਹੀ ਵਿਸ਼ਰਾਮ ਤੇ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।